ਡੁੱਬਦਿਆਂ ਜਿਨ੍ਹਾਂ ਨੂੰ ਕਿਸ਼ਤੀ ਵਿੱਚ ਬਿਠਾਇਆ ਸੀ ਮੈਂ, ਭਾਰ ਵੱਧ ਗਿਆ ਕਹਿ ਕੇ ਮੈਨੂੰ ਹੀ ਉਤਾਰ ਗਏ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਫਿਰ ਅਸੀਂ ਇੱਕ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ, ਤੇ ਬੜਾ ਵਧੀਆ ਲੱਗਦਾ ਹੈ ਤੁਹਾਡੇ ਨਾਲ ਸਨਮੁਖ ਹੋ ਕੇ ਤੇ ਆਪਣੇ ਮਨਾਂ ਦੇ ਮਨ ਦੇ ਵਿਚਾਰ ਆ ਜਿਹੜੇ ਤੁਹਾਡੇ ਨਾਲ ਡਿਸਕਸ ਕਰਕੇ, ਵਿਚਾਰ ਕਰਕੇ ਬਹੁਤ ਵਧੀਆ ਲੱਗਦਾ ਮੈਨੂੰ। ਸੋ ਅੱਜ ਵੀ ਨਾ ਮਤਲਬ ਇਹ ਇਹਦੇ ਵਿੱਚ ਨਾ ਕੋਸ਼ਿਸ਼ ਇਹ ਕਰਨੀ ਹੈ ਤੁਸੀਂ ਸਮਝਣ ਦੀ ਕਿ ਮੇਰੇ ਪੁਰਾਣੇ ਵੀਹ ਪੱਚੀ ਸਾਲਾਂ ਦੇ ਇਹਨਾਂ 'ਚ ਕਾਫੀ ਹੱਦ ਤੱਕ ਤਜਰਬੇ ਉਹ ਬਹੁਤ ਹੈਗੇ ਇਹਦੇ ਵਿੱਚ, ਜਿਹੜੇ ਜਿਹੜੇ ਮੈਂ ਕਿਸੇ ਨਾ ਕਿਸੇ ਆਨੇ ਬਹਾਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਾ ਰਹਿੰਦਾ। ਸੋ ਅੱਜ ਦਾ ਜਿਹੜਾ ਵਿਚਾਰ ਹੈ ਨਾ, ਉਹ ਤੁਹਾਡੇ ਚੋਂ ਬਹੁਤ ਲੋਕ ਆਪਣੇ ਨਾਲ ਇਸ ਜਿਹੜਾ ਪਦਾਰਥਵਾਦੀ ਯੁੱਗ ਹੈ ਨਾ, ਇਹਦੇ 'ਚ ਬਹੁਤ ਲੋਕ ਇਸ ਚੀਜ਼ ਨੂੰ ਆਪਣੇ ਨਾਲ ਵੀ ਜੋੜ ਕੇ ਦੇਖੋਗੇ ਤੇ ਹਰ ਬੰਦੇ ਨੂੰ ਇਹ ਲੱਗੂਗਾ ਕਿ ਹਾਂ, ਇਹ ਮੇਰੇ ਨਾਲ ਵੀ ਹੋਇਆ। ਕਿਉਂਕਿ ਅਕਸਰ ਅਕਸਰ ਨਾ ਜਿਹੜਾ ਇਹ ਸਵਾਰਥੀਪਣਾ ਹੈ ਸਮਾਜ ਦੇ ਵਿੱਚ, ਇਹ ਅਕਸਰ ਅਕਸਰ ਇਹ ਚੀਜ਼ਾਂ ਬਹੁਤ ਬੰਦਿਆਂ ਨਾਲ ਹੁੰਦੀਆਂ ਰਹਿੰਦੀਆਂ। ਸੋ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਨਾ, ਉਹ ਇਹ ਹੈ ਕਿ ਜਿਹੜੇ ਜਿਹੜੇ ਬੰਦਿਆਂ ਨੂੰ ਨਾ ਮੈਂ ਡੁੱਬਦਿਆਂ ਨੂੰ ਦੇਖ ਕੇ ਆਪਣੀ ਕਿਸ਼ਤੀ 'ਚ ਬਿਠਾ ਲਿਆ ਸੀ ਨਾ, ਜਦੋਂ ਬਚ ਗਈ ਨਾ ਜਾਨ, ਡੁੱਬਣ ਤੋਂ ਬਚ ਗਏ, ਅੱਗੇ ਨਿਕਲ ਗਏ ਨਾ, ਤਾਂ ਰਸਤੇ 'ਚ ਜਾ ਕੇ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਅਸੀਂ ਬਚ ਗਏ ਹਾਂ, ਤੇ ਸਾਰੇ ਇਕੱਠੇ ਹੋ ਕੇ ਉਹ ਫਿਰ ਉਹ ਕਹਿੰਦੇ ਜੀ ਭਾਰ ਵੱਧ ਗਿਆ, ਹੁਣ ਕਿਤੇ ਸਾਰੀ ਕਿਸ਼ਤੀ ਨਾ ਡੁੱਬ ਜੇ, ਤੇ ਮੈਨੂੰ ਹੀ ਤਾਰ ਗਏ। ਦੋਸਤੋ, ਸਾਡੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਅਸੀਂ ਲੋੜ ਪੈਣ ਤੇ ਮਦਦ ਕੀਤੀ ਹੁੰਦੀ ਹੈ। ਉਹ ਮਦਦ ਨਾ ਕਿਸੇ ਵੀ ਰੂਪ 'ਚ ਹੋ ਸਕਦੀ ਹੈ, ਪਰ ਲੋਕ ਕੀ ਕਰਦੇ ਆ, ਲੋਕ ਅਕਸਰ ਅਕਸਰ ਨਾ ਆਪਣੇ ਵੱਲੋਂ ਕੀਤੀ ਮਦਦ ਨੂੰ ਵੱਡੀ ਦਰਸਾਉਂਦੇ ਆ, ਵੱਡੀ ਕੀਤੀ ਅਸੀਂ, ਤੇ ਦੂਜੇ ਵੱਲੋਂ ਕੀਤੀ ਮਦਦ ਨੂੰ ਨਾ ਬਹੁਤ ਨਿੱਕੀ, ਬਹੁਤ ਇੱਕ ਛੋਟੀ ਦਿਖਾਉਂਦੇ ਆ। ਦੇਖੋ, ਛੋਟਾ ਜਾਂ ਵੱਡਾ, ਮਦਦ ਜਿਹੜੀ ਹੁੰਦੀ ਹੈ ਨਾ, ਉਹ ਮਦਦ ਹਮੇਸ਼ਾ ਮਦਦ ਹੁੰਦੀ ਹੈ। ਤੁਸੀਂ ਜੇ ਕਿਸੇ ਨੂੰ ਇੱਕ ਸਹੀ ਵਧੀਆ ਸਲਾਹ ਵੀ ਦੇ ਦਿੰਦੇ ਹੋ ਨਾ, ਵਧੀਆ ਸਲਾਹ ਵੀ ਦੇ ਦਿੰਦੇ ਹੋ, ਤਾਂ ਉਹ ਵੀ ਪਤਾ ਨਹੀਂ ਉਹਨੂੰ ਕਿੰਨੀ ਲੱਖਾਂ ਕਰੋੜਾਂ ਦੀ ਪੈ ਜਾਂਦੀ ਹੈ। ਪਰ ਤੁਹਾਡੀ ਦਿੱਤੀ ਹੋਈ ਸਲਾਹ ਨੂੰ, ਕਿਉਂਕਿ ਤੁਸੀਂ ਉਹਦੀ ਜ਼ਿੰਦਗੀ ਦੇ ਵਿੱਚ ਰੋਜ਼ ਦੂਜੇ ਤੀਜੇ ਦਿਨ ਜਾਂ ਹਫ਼ਤੇ 'ਚ ਜਾਂ ਮਹੀਨੇ 'ਚ ਉਹਨੂੰ ਕੋਈ ਨਾ ਕੋਈ ਸਲਾਹ ਦੇ ਦਿੰਦੇ ਹੋ, ਤਾਂ ਉਹ ਉਹਨੂੰ ਬੜੀ ਨੋਰਮਲ ਮੰਨਦਾ। ਪਰ ਜਿਹੜਾ ਕੰਮ ਉਹਨੇ ਦੂਜੇ ਬੰਦੇ ਨੇ ਤੁਹਾਡੇ ਲਈ ਕੀਤਾ ਹੁੰਦਾ ਨਾ, ਉਹਨੂੰ ਉਹ ਬਹੁਤ ਵੱਡਾ ਕਰਕੇ ਦਰਸਾਉਂਦਾ ਕਿ ਮੈਂ ਤੇਰੇ ਲਈ ਇਹ ਕੀਤਾ ਸੀ। ਪਰ ਗੱਲ ਗੱਲ ਫਿਰ ਉਹੀ ਹੁੰਦੀ ਹੈ ਵੀ ਕੁਛ ਲੋਕਾਂ ਦੀ ਆਦਤ ਹੁੰਦੀ ਹੈ ਜਤਾਉਣ ਦੀ ਕਿ ਮੈਂ ਇਹ ਕੀਤਾ। ਕੁਛ ਲੋਕਾਂ ਦੀ ਤਾਂ ਤੁਸੀਂ ਵੀ ਦੇਖਿਓ ਕਦੇ, ਤੁਹਾਡੇ ਨਾਲ ਵੀ ਵਾਪਰਦਾ ਹੋਊਗਾ ਇਹ, ਕੁਛ ਬੰਦੇ ਨਾ ਤੁਹਾਨੂੰ ਇੱਕ ਛੋਟੀ ਸਲਾਹ ਦੇ ਦੇਣਗੇ ਪਹਿਲਾਂ, ਮੰਨ ਲਓ ਦਿੱਤੀ ਗਈ ਸਲਾਹ ਅਚਾਨਕ ਦਿੱਤੀ ਗਈ, ਚਾਹੇ ਜਿਵੇਂ ਵੀ ਲਾ ਲਓ, ਤੁਸੀਂ ਉਸ ਉਹ ਸਲਾਹ ਮੰਨ ਲਈ, ਤੁਹਾਨੂੰ ਸਾਰੀ ਜ਼ਿੰਦਗੀ ਨਾ ਇਹੀ ਦਿਖਾਈ ਜਾਣਗੇ, ਦੇਖਿਆ ਮੈਂ ਤੈਨੂੰ ਸਲਾਹ ਦਿੱਤੀ ਸੀ, ਤੇਰੇ ਤੇਰੇ ਫਿੱਟ ਬੈਠ ਗਈ ਨਾ, ਮੈਂ ਫਿਰ ਇਹ ਕਿਹਾ।
ਮੈਂ ਫਿਰ ਤੈਨੂੰ ਇਹ ਸਲਾਹ ਦਿੱਤੀ, ਤੈਨੂੰ ਇਹ ਸਲਾਹ ਦਿੱਤੀ ਸੀ, ਤੇਰੇ ਫਿੱਟ ਬੈਠੀ ਆ, ਦੇਖਿਆ। ਉਹ ਇੱਕ ਜਾਂ ਦੋ ਸਲਾਹਾਂ ਨੂੰ ਹੀ ਉਹ ਵੱਡੀ ਕਰਕੇ ਰੱਖਣਗੇ, ਪਰ ਤੁਹਾਡੇ ਵੱਲੋਂ, ਕਿਉਂਕਿ ਤੁਸੀਂ ਕਦੇ ਜਤਾਇਆ ਨਹੀਂ, ਤੁਹਾਡੇ ਵੱਲੋਂ ਦਿੱਤੀਆਂ ਵੀਹ, ਪੰਜਾਹ, ਸੌ ਸਲਾਹਾਂ ਨੂੰ ਵੀ ਉਹ ਜ਼ੀਰੋ ਕਰ ਦੇਣਗੇ। ਤੇ ਉਹਨਾਂ ਦੀ ਫਿਰ ਫਿਤਰਤ ਕੀ ਹੁੰਦੀ ਹੈ? ਫਿਤਰਤ ਇਹ ਹੁੰਦੀ ਹੈ ਕਿ ਤੁਹਾਡੇ ਵੱਲੋਂ ਦਿੱਤੀ ਹੋਈ ਸਲਾਹ ਨੂੰ ਨਾ ਉਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਣੀ ਸਲਾਹ ਬਣਾ ਕੇ ਦੁਬਾਰਾ ਤੁਹਾਡੇ ਸਾਹਮਣੇ ਹੀ ਪੇਸ਼ ਕਰ ਦੇਣਗੇ ਕਿ ਆਹ ਦੇਖੋ, ਉਹਨੂੰ ਮੋਡੀਫਾਈ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਣਗੇ। ਮਤਲਬ ਮੈਂ ਹੈਰਾਨ ਹਾਂ ਇਹਨਾਂ ਗੱਲਾਂ ਤੋਂ ਵੀ ਤੁਸੀਂ ਗੱਡੀਆਂ ਮੋਡੀਫਾਈ ਹੁੰਦੀਆਂ ਦੇਖੀਆਂ, ਕੰਪਨੀ ਵੱਲੋਂ ਆਈਆਂ ਹੋਈਆਂ, ਮੋਡੀਫਾਈ ਕੀਤੀ, ਠੀਕ ਹੈ, ਉਹ ਜਿਹੜਾ ਮੋਡੀਫਾਇਰ ਹੁੰਦਾ ਉਹਨੂੰ ਬੰਦਾ ਗੁਣ ਗੁਣ ਤਾਂ ਹੈ ਨਾ ਉਹਦੇ ਅੰਦਰ ਕੋਈ ਵੀ, ਉਹਨੇ ਇੱਕ ਨਵੀਂ ਚੀਜ਼ ਪੇਸ਼ ਕਰਤੀ। ਪਰ ਤੁਸੀਂ ਖੁਦ ਸੋਚੋ, ਜੇ ਕੰਪਨੀ ਗੱਡੀ ਬਣਾ ਕੇ ਹੀ ਨਾ ਭੇਜੇ, ਮੋਡੀਫਾਇਰ ਕੀ ਕਰੂਗਾ ਉਹਦੇ ਵਿੱਚ? ਨਹੀਂ ਕਰ ਸਕਦਾ ਕੁਝ ਵੀ। ਸੋ ਜਿਹੜੇ ਮੋਡੀਫਾਇਰ ਹੈ ਨਾ, ਉਹ ਕਈ ਵਾਰ ਕੰਪਨੀ ਤੋਂ ਵੀ ਆਪਣੇ ਆਪ ਨੂੰ ਉੱਪਰ ਸਮਝਣ ਲੱਗ ਜਾਂਦੇ ਆ। ਜਦੋਂ ਉਹ ਕੰਪਨੀ ਤੋਂ ਵੀ ਉੱਪਰ ਸਮਝਣ ਲੱਗ ਜਾਂਦੇ ਨਾ, ਫਿਰ ਕੰਪਨੀ ਨਾਲ ਵੀ ਇਹੀ ਗੱਲ ਹੁੰਦੀ ਹੈ ਵੀ ਜਿਨ੍ਹਾਂ ਨੂੰ ਭਾਰ, ਜਿਵੇਂ ਮੈਂ ਕਿਹਾ ਕਿ ਭਾਰ ਵੱਧ ਗਿਆ ਤੇ ਮੈਨੂੰ ਕੰਪਨੀ ਨੂੰ ਇਹ ਬੇਵਕੂਫ ਦੱਸਣ ਲੱਗ ਜਾਂਦੇ ਆ ਫਿਰ ਉਹ। ਸੋ ਇਹੀ ਚੀਜ਼ ਕਈ ਵਾਰ ਸਾਡੇ ਨਾਲ ਜ਼ਿੰਦਗੀ 'ਚ ਹੁੰਦੀ ਹੈ ਕਿ ਸਾਡੇ ਵੱਲੋਂ ਦਿੱਤੀਆਂ ਹੋਈਆਂ ਸਲਾਹਾਂ, ਦੇਖੋ ਸਲਾਹ ਜਿਹੜੀ ਹੈ ਨਾ, ਤੁਸੀਂ ਕਈ ਵਾਰ ਦੇਖਿਆ ਹੋਊਗਾ ਕਿ ਵੱਡੇ ਵੱਡੇ ਵਕੀਲ ਜਾਂ ਵੱਡੇ ਵੱਡੇ ਜਿਹੜੇ ਸਲਾਹਕਾਰ ਕੰਸਲਟੈਂਟਸ ਬੈਠੇ ਹੁੰਦੇ ਆ, ਉਹ ਆਪਣੀ ਅਪੁਆਇੰਟਮੈਂਟ ਦੀ ਉਹਨਾਂ ਨੇ ਪੇਮੈਂਟ ਰੱਖੀ ਹੁੰਦੀ ਹੈ ਕਿ ਆਪਣੀ ਇੱਕ ਕੀ ਕਰਦੇ ਆ ਉਹ, ਉਹ ਕਹਿੰਦੇ ਜੀ ਸਲਾਹ ਲੈਣੀ ਹੈ ਨਾ, ਜੇ ਸਲਾਹ ਲੈਣੀ ਹੈ ਤਾਂ ਸਾਡੀ ਇੰਨੀ ਸਲਾਹ ਦੇਣ ਦੀ ਫੀਸ ਹੈ, ਆਓ ਸਲਾਹ ਕਰੋ ਤੇ ਸਲਾਹ ਲੈ ਜਾਓ। ਪਰ ਅਸੀਂ ਕਈ ਵਾਰ ਕੀ ਹੈ, ਅਸੀਂ ਸਾਰਾ ਦਿਨ ਆਪਣੇ ਵੱਲੋਂ ਸਲਾਹਾਂ ਵੰਡੀ ਜਾਂਦੇ ਲੋਕਾਂ ਨੂੰ, ਲੋਕ ਸਲਾਹਾਂ ਲੈਂਦੇ ਆ, ਕੰਮ ਕਰਦੇ ਆ, ਬੈਨੀਫਿਟ ਵੀ ਲੈਂਦੇ ਆ, ਪਰ ਉਹ ਤੋਂ ਬਾਅਦ ਸਾਨੂੰ ਇਹ ਫਿਰ ਕੀ ਸਮਝਾਉਂਦੇ ਆ ਕਿ ਕਿ ਇਹ ਕੰਮ ਇੱਦਾਂ ਨਹੀਂ ਇੱਦਾਂ ਹੁੰਦਾ। ਸਾਡੀਆਂ ਦਿੱਤੀਆਂ ਸਲਾਹਾਂ ਨੂੰ ਕਈ ਵਾਰ ਤਾਂ ਡਾਇਰੈਕਟਲੀ ਸਾਨੂੰ ਸਾਡੇ ਤੇ ਥੋਪ ਦਿੰਦੇ ਆ ਕਿ ਆਹ ਦੇਖੋ ਜੀ ਤੁਸੀਂ ਐਂ ਕਰਿਆ ਕਰੋ, ਜਾਂ ਫਿਰ ਉਹਨੂੰ ਮੋਡੀਫਾਈ ਕਰਕੇ, ਮੋਡੀਫਾਈ ਕਰਨ ਤੋਂ ਬਾਅਦ ਆਪਣੀ ਸਲਾਹ ਬਣਾ ਕੇ ਸਾਡੇ ਤੇ ਫਿਰ ਥੋਪ ਦਿੰਦੇ ਆ। ਗੱਲਾਂ ਬਹੁਤ ਛੋਟੀਆਂ-ਛੋਟੀਆਂ ਹੋਣਗੀਆਂ, ਨਿੱਕੀਆਂ-ਨਿੱਕੀਆਂ ਹੋਣਗੀਆਂ। ਹੋ ਸਕਦਾ ਕਈ ਲੋਕਾਂ ਨੂੰ ਇਹ ਵੀ ਲੱਗੇ ਕਿ ਜਿਹੜਾ ਵਿਸ਼ਾ ਮੈਂ ਚੁਣਿਆ ਉੱਪਰ, ਉਸ ਵਿਸ਼ੇ ਨਾਲ ਇਹ ਲਿੰਕ ਨਹੀਂ ਹੁੰਦੀਆਂ, ਪਰ ਮੇਰਾ ਮਤਲਬ ਕਦੇ ਵੀ ਇਹ ਨਹੀਂ ਹੁੰਦਾ ਕਿ ਇੱਕ ਵਿਸ਼ਾ ਦਿੱਤਾ ਜੀ ਉਸ ਵਿਸ਼ੇ ਦੇ ਨਾਲ ਦੇ ਵਿੱਚ ਹੀ ਰਹਿਣਾ ਆਪਾਂ ਨੇ, ਉਹ ਕਰਨਾ। ਮੇਰਾ ਤਾਂ ਤੁਹਾਡੇ ਨਾਲ ਇੱਕ ਪਰਿਵਾਰਕ ਰਿਸ਼ਤਾ ਹੋ ਗਿਆ, ਪਰਿਵਾਰਕ ਸੰਬੰਧ ਹੋ ਗਿਆ ਆਪਣੇ, ਜਿੱਥੇ ਮੈਂ ਬੈਠ ਕੇ ਸਿਰਫ ਆਪਣੇ ਵਿਚਾਰ, ਭਾਵੇਂ ਉਹ ਚੰਗੇ ਆ ਭਾਵੇਂ ਮਾੜੇ ਆ, ਤੁਹਾਨੂੰ ਮਾੜੇ ਲੱਗਦੇ ਤੁਸੀਂ ਮਾੜੇ ਕਹਿ ਸਕਦੇ ਹੋ, ਚੰਗੇ ਕਹਿ ਲੱਗਦੇ ਤੁਸੀਂ ਚੰਗੇ ਕਹਿ ਸਕਦੇ ਹੋ। ਤੇ ਉਹ ਮਤਲਬ ਮੈਂ ਤੁਹਾਡੇ ਨਾਲ ਆਪਣੇ ਮਨ ਦੇ ਵਿਚਾਰ, ਮਨ ਹਲਕਾ ਕਰਨਾ ਹੁੰਦਾ, ਮਨ ਦੀਆਂ ਗੱਲਾਂ ਤੁਹਾਡੇ ਨਾਲ ਵਿਚਾਰ ਕਰਨੀਆਂ ਹੁੰਦੀਆਂ। ਸੋ ਦੋਸਤੋ, ਇਸ ਤਰ੍ਹਾਂ ਦੇ ਦੋਸਤਾਂ ਦੀ ਵੀ ਆਪਾਂ ਨੇ ਪਹਿਲਾਂ ਹੀ ਪਛਾਣ ਪਛਾਣ ਕਰਕੇ ਰੱਖਣੀ ਹੈ ਕਿ ਜਿਨ੍ਹਾਂ ਨੂੰ ਅਸੀਂ ਡੁੱਬਦਿਆਂ ਨੂੰ ਸਹਾਰਾ, ਵੈਸੇ ਪਛਾਣ ਕਰਨੀ ਤਾਂ ਬਹੁਤ ਔਖੀ ਹੁੰਦੀ ਹੈ, ਕਿਉਂਕਿ ਉਹ ਇੱਕ ਕਹਾਣੀ ਨਾ ਤੁਸੀਂ ਬਹੁਤ ਸੁਣੀ ਹੋਣੀ, ਉਹ ਕਹਿੰਦੇ ਵੀ ਇੱਕ ਬਹੁਤ ਬਹੁਤ ਪ੍ਰਚਲਿਤ ਰਹੀ ਹੈ ਇਹ ਕਹਾਣੀ, ਮੈਂ ਵੀ ਬਹੁਤ ਵਾਰ ਸੁਣੀ ਹੈ, ਪੜ੍ਹੀ ਵੀ ਹੈ ਕਿ ਫੇਸਬੁੱਕ ਤੇ ਤਾਂ ਅਕਸਰ ਆਉਂਦੀ ਰਹਿੰਦੀ ਹੈ ਇਹ ਕਿ।
ਇੱਕ ਜਿਹੜਾ ਸਾਧੂ ਹੁੰਦਾ, ਉਹ ਨਦੀ ਦੇ ਕਿਨਾਰੇ ਹੁੰਦਾ, ਨਦੀ ਦੇ ਵਿੱਚੋਂ ਇੱਕ ਠੂਹਾ ਨਿਕਲਦਾ ਹੁੰਦਾ ਬਾਹਰ, ਤੇ ਉਹ ਸਾਧੂ ਉਹਨੂੰ ਖਿੱਚਦਾ ਹੁੰਦਾ, ਉਹ ਡੰਗ ਮਾਰਦਾ ਉਹਦੇ ਤੇ ਉਹ ਪਿੱਛੇ ਹਟਦਾ, ਫਿਰ ਅੰਦਰ ਜਾਣ ਲੱਗਦਾ। ਤੇ ਇਸੇ ਤਰ੍ਹਾਂ ਕਈ ਵਾਰ ਜਦੋਂ ਹੁੰਦਾ ਤਾਂ ਕੋਈ ਨੇੜੇ ਖੜਾ ਵਿਅਕਤੀ ਦੇਖ ਰਿਹਾ ਹੁੰਦਾ, ਉਹ ਕਹਿੰਦਾ ਵੀ ਬਾਬਾ ਜੀ, ਇਹ ਕੀ ਕਰ ਰਹੇ ਹੋ ਤੁਸੀਂ? ਉਹ ਵੀ ਤੁਹਾਨੂੰ ਪਤਾ ਹੈ ਕਿ ਉਹ ਬੰਦਾ ਤੁਹਾਡੇ ਜਿਹੜਾ ਬਿੱਛੂ ਹੈ ਉਹ ਤੁਹਾਡੇ ਡੰਗ ਮਾਰ ਰਿਹਾ, ਤੁਸੀਂ ਬਾਰ-ਬਾਰ ਉਹਦੀ ਜਾਨ ਕਿਉਂ ਬਚਾ ਰਹੇ ਹੋ? ਤਾਂ ਉਹ ਸਾਧੂ ਕਹਿੰਦੇ ਜੀ ਦੇਖੋ, ਮੇਰੀ ਡਿਊਟੀ ਹੈ ਕਿ ਮੈਂ ਇਹਨੂੰ ਬਚਾਵਾਂ ਤੇ ਇਹਦੀ ਡਿਊਟੀ ਹੈ ਤੇ ਇਹਨੇ ਡੰਗ ਮਾਰਨਾ। ਸੋ ਦੋਸਤੋ, ਇਹ ਜਿਹੜਾ ਜਿਹੜਾ ਨਾ ਮਤਲਬ ਅਸੀਂ ਜਿਹੜਾ ਬਾਅਦ ਬਾਅਦ ਦੇ ਵਿੱਚ ਬਹੁਤ ਚੀਜ਼ਾਂ ਕਰਦੇ ਆ, ਸਾਨੂੰ ਇਹਨਾਂ ਚੀਜ਼ਾਂ ਦੀ ਪਛਾਣ, ਇਹ ਇਹ ਤੇ ਵੈਸੇ ਮੈਂ ਅਲੱਗ ਵੀਡੀਓ ਵੀ ਬਣਾਈ ਹੋਈ ਹੈ ਇਹ ਇਸੇ ਸਟੋਰੀ ਤੇ, ਤੇ ਉਹਦੇ ਵਿੱਚ ਵੀ ਇਹ ਸਟੋਰੀ ਪੂਰੀ ਮੈਂ ਇਸੇ ਤਰ੍ਹਾਂ ਨਾਲ ਡਿਸਕਸ ਕਰੂੰਗਾ। ਸੋ ਇਹ ਜਿਹੜੇ ਸਾਨੂੰ ਪਛਾਣਾ ਕਰਨੇ ਹੁੰਦੇ ਨੇ, ਸਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਕਿ ਕਿਹੜੇ ਸਾਨੂੰ ਡੁੱਬਦਿਆਂ ਦੇ ਨਾਲ ਜਿਹੜਾ ਮਤਲਬ ਸਾਨੂੰ ਕਿਤੇ ਪਹਿਲਾਂ ਹੀ ਪਛਾਣ ਰੱਖੋ, ਕਿਤੇ ਇਹ ਨਾ ਹੋਵੇ ਤੁਸੀਂ ਡੁੱਬਦਿਆਂ ਨੂੰ ਪੰਜ ਚਾਰ ਨੂੰ ਵਿੱਚ ਬਿਠਾਓ ਤੇ ਅੱਗੇ ਜਾ ਕੇ ਉਹ ਕਹਿ ਦੇਣ ਭਾਈ ਸਾਹਿਬ ਭਾਰ ਵੱਧ ਗਿਆ ਤੇ ਤੁਸੀਂ ਤਾਂ ਹੁਣ ਅੱਧ ਵਿਚਾਲੇ ਉਤਰ ਜਾਓ। ਸੋ ਇਹਨਾਂ ਗੱਲਾਂ ਦਾ ਵੀ ਆਪਾਂ ਨੇ ਧਿਆਨ ਰੱਖਣਾ ਜੀ। ਸਤਿ ਸ੍ਰੀ ਅਕਾਲ ਦੋਸਤੋ।